ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5-6 ਦਿਨਾਂ ਦੀ ਗੱਲ ਕਰਾਂਗੇ। ਅੱਜ 25 ਤਰੀਕ ਹੈ, 31 ਮਾਰਚ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਸੋ ਇੱਕ ਸਿਸਟਮ ਲੱਗਣ ਜਾ ਰਿਹਾ, ਇਹਦੀ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਤੁਹਾਨੂੰ ਸਿੱਧਾ ਚੱਲਦੇ ਹਾਂ ਤੇ ਇਸ ਵੇਲੇ ਲਗਭਗ 10:15 ਵੱਜਣ ਜਾ ਰਹੇ ਨੇ। 25 ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ ਰਾਜਸਥਾਨ ਦੀ ਗੱਲ ਕਰੀਏ ਤੇ ਸਕਰੀਨ ਦੇ ਨਕਸ਼ੇ ਤੇ ਦੇਖ ਸਕਦੇ ਹਾਂ ਸੈਟਲਾਈਟ ਤਸਵੀਰਾਂ ਤੇ ਕਿ ਇਸ ਵੇਲੇ ਮੌਸਮ ਲਗਭਗ ਉੱਤਰ ਭਾਰਤ ਦਾ ਬਿਲਕੁਲ ਸਾਫ਼ ਬਣਿਆ ਹੋਇਆ। ਦੂਜੇ ਪਾਸੇ ਇੱਕ ਪੱਛਮੀ ਸਿਸਟਮ ਜਿਹੜਾ ਕਿ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਪਹੁੰਚ ਕਰ ਰਿਹਾ, ਪਾਕਿਸਤਾਨ ਵਾਲੇ ਬਹੁਤੇ ਖੇਤਰਾਂ ਦੇ ਵਿੱਚ ਸਰਗਰਮ ਹੈ ਔਰ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ, ਖਾਸ ਕਰ ਇਸਲਾਮਾਬਾਦ, ਰਾਵਲਪਿੰਡੀ, ਇਹਨਾਂ ਭਾਗਾਂ ਦੇ ਵਿੱਚ ਅੱਜ ਸ਼ਾਮ ਤੱਕ ਮੀਂਹ ਦਰਜ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਆ ਬਣ ਚੁੱਕੀ ਆ। ਅਤੇ ਜਿਹੜੇ ਉਤਲੇ ਚੜ੍ਹਦੇ ਖੇਤਰ ਆ ਪੰਜਾਬ ਦੇ, ਜਿਹੜੇ ਗੁਰਦਾਸਪੁਰ ਦੇ ਕੁਛ ਖੇਤਰ, ਅੰਮ੍ਰਿਤਸਰ ਸਾਹਿਬ ਦੇ ਕੁਛ ਖੇਤਰ, ਇਹਨਾਂ ਖੇਤਰਾਂ ਦੇ ਉੱਪਰ ਦੀ ਹਲਕੀ ਟਾਂਵੀਂ ਟਾਂਵੀਂ ਬੱਦਲਵਾਈ ਜਿਹੜੀ ਆ ਪਹੁੰਚਣੀ ਸ਼ੁਰੂ ਕਰ ਚੁੱਕੀ ਹੈ। ਸੋ ਆਉਂਦੇ ਜਿਹੜੇ 48 ਘੰਟੇ ਜਾਂ ਫਿਰ ਅਗਲੇ ਜਿਹੜੇ 72 ਘੰਟੇ ਨੇ, ਇਹ ਸਿਸਟਮ ਵਾਲੇ ਹੋਣਗੇ। ਪਾਕਿਸਤਾਨ ਦੇ ਬਹੁਤੇ ਭਾਗਾਂ ਦੇ ਵਿੱਚ ਸਿਸਟਮ ਇਹ ਸਰਗਰਮ ਹੋਣਾ, ਉੱਥੇ ਗੜੇਮਾਰ ਪਲੱਸ ਉੱਪਰਲੇ ਭਾਗਾਂ ਦੇ ਵਿੱਚ ਜਿਹੜੇ ਆਪਣੇ ਇਸਲਾਮਾਬਾਦ, ਰਾਵਲਪਿੰਡੀ, ਯਾਨੀ ਕਿ ਜਿਹੜੇ ਉੱਤਰ ਪੱਛਮੀ ਦੇ ਭਾਗ ਨੇ ਪਾਕਿਸਤਾਨ ਦੇ, ਉਹਨਾਂ ਭਾਗਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਇਹ ਸਿਸਟਮ ਲਵਾਏਗਾ, ਗੜੇਮਾਰ ਲਵਾਏਗਾ। ਜੇਕਰ ਆਪਾਂ ਜੰਮੂ ਦੀ ਗੱਲ ਕਰੀਏ, ਹਿਮਾਚਲ ਦੀ ਗੱਲ ਕਰੀਏ ਤੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਹਲਕਾ ਦੌਰ ਇਹ ਸਿਸਟਮ ਲਵਾ ਸਕਦਾ। ਹੇਠਲੇ ਭਾਗਾਂ ਦੇ ਵਿੱਚ ਗੜੇਮਾਰ ਪਲੱਸ ਕੁਛ ਖੇਤਰਾਂ ਦੇ ਵਿੱਚ ਜਿਹੜੇ ਤੇਜ਼ ਛਰਾਟੇ ਦਰਜ ਹੋ ਸਕਦੇ ਨੇ। ਮੈਦਾਨਾਂ ਲਈ ਇਹ ਸਿਸਟਮ ਕੋਈ ਬਹੁਤਾ ਕੁਝ ਖਾਸ ਲੈ ਕੇ ਆ ਨਹੀਂ ਰਿਹਾ, ਪਰ ਬੱਦਲਵਾਈ ਬਹੁਤੇ ਖੇਤਰਾਂ ਤੱਕ ਪਹੁੰਚ ਕਰੇਗੀ, ਭਾਵੇਂ ਉਹ ਰਾਜਸਥਾਨ ਦੇ ਖੇਤਰ ਨੇ, ਭਾਵੇਂ ਹਰਿਆਣੇ ਦੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ। ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਔਰ ਫਾਜ਼ਿਲਕਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਇਹਨਾਂ ਭਾਗਾਂ ਦੇ ਵਿੱਚ ਕੁਝ ਜਿਹੜੇ ਤਹਿਸੀਲਾਂ ਹੋ ਸਕਦੀਆਂ ਨੇ, ਕੁਝ ਖੇਤਰ ਹੋ ਸਕਦੇ ਨੇ ਜਿੱਥੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹਲਕੇ ਕਿਤੇ ਕਿਤੇ ਤੇਜ਼ ਛਰਾਟੇ ਦਰਜ ਹੋ ਸਕਦੇ ਨੇ। ਹਾਲਾਂਕਿ ਤੇਜ਼ ਛਰਾਟੇ ਦੀ ਉਮੀਦ ਨਾ ਮਾਤਰ ਹੀ ਹੈ। ਹਲਕੀ ਬੂੰਦਾਬਾਂਦੀ, ਹਲਕੀ ਕਿਣਮਿਣ ਇਹਨਾਂ ਭਾਗਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ। ਇਹ ਕੁਦਰਤ ਦੇ ਹੱਥ ਵੱਸ ਸਾਰੀ ਕਹਾਣੀ ਹੈ। ਅਨੁਮਾਨ ਦੇ ਮੁਤਾਬਕ ਇਹ ਸਿਸਟਮ ਇਸ ਲਾਈਨ ਦੇ ਵਿੱਚ ਜਿਹੜੇ ਉੱਪਰਲੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਪਹੁੰਚ ਕਰੇਗਾ, ਯਾਨੀ ਕਿ ਜਿਹੜੇ ਪਾਕਿਸਤਾਨ ਦੇ ਉੱਤਰ ਪੱਛਮੀ ਭਾਗ, ਜੰਮੂ ਔਰ ਹਿਮਾਚਲ ਦੇ ਖੇਤਰਾਂ ਦੇ ਵਿੱਚ ਇਹ ਸਿਸਟਮ ਮੁੱਖ ਤੌਰ 'ਤੇ ਪ੍ਰਭਾਵਿਤ ਕਰੇਗਾ। ਜੰਮੂ ਦੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਉੱਪਰਲੇ ਪੱਧਰ ਦੇ ਇੱਕ ਦੌਰ ਇਹ ਲਵਾਏਗਾ। ਅਤੇ ਉਸ ਤੋਂ ਬਾਅਦ ਜੀ 27 ਤਰੀਕ ਤੱਕ ਸਿਸਟਮ ਦੀ ਜਿਹੜੀ ਅੱਗੇ ਰਵਾਨਗੀ ਹੋ ਜਾਣੀ ਹੈ। ਉਸ ਤੋਂ ਬਾਅਦ 28, 29, 30, 31 ਇਹ ਜਿਹੜੇ ਦਿਨ ਹੋਣਗੇ ਠੰਡੇ ਹੋ ਸਕਦੇ ਨੇ। ਠੰਡੇ ਮਤਲਬ ਕਿ ਇੰਨੇ ਜ਼ਿਆਦਾ ਠੰਡੇ ਵੀ ਨਹੀਂ, ਯਾਨੀ ਕਿ 2-3 ਡਿਗਰੀ ਜਾਂ ਫਿਰ ਕਹਿ ਲਈਏ 4 ਕੁ ਡਿਗਰੀ ਤਾਂ ਟੈਂਪਰੇਚਰ ਦੀ ਜਿਹੜੀ ਗਿਰਾਵਟ ਹੈ ਉਹ ਦਰਜ ਹੋ ਸਕਦੀ ਹੈ। ਜਿੱਥੇ ਟੈਂਪਰੇਚਰ ਤਾਂਹ ਨੂੰ ਚੜ੍ਹਦੇ ਹੋਏ ਨੇ, ਉੱਥੇ ਇਹਨਾਂ ਦੇ ਵਿੱਚ ਠੱਲ ਹੋਏਗੀ ਅਤੇ 4 ਕੁ ਡਿਗਰੀ ਟੈਂਪਰੇਚਰ ਹੈ ਜਿਹੜੇ ਹੇਠਾਂ ਆ ਸਕਦੇ ਨੇ। ਆਉਂਦੇ ਜਿਹੜੇ 48 ਘੰਟੇ ਨੇ, ਯਾਨੀ ਕਿ ਅਗਲੇ ਜਿਹੜੇ 48 ਘੰਟੇ ਆਪਾਂ ਦੇਖੀਏ ਤਾਂ ਟੈਂਪਰੇਚਰ ਹਾਲੇ 1-2 ਡਿਗਰੀ ਹੋਰ ਤਾਂਹ ਨੂੰ ਜਾਣਗੇ। ਦੱਖਣ ਫੁਰੇ ਦੀ ਵਾਪਸੀ ਅੱਜ ਹੋ ਸਕਦੀ ਹੈ, ਦੱਖਣ ਫੁਰੇ ਦੀਆਂ ਹਵਾਵਾਂ ਦੀ, ਪਰ ਇਸ ਵੇਲੇ ਜੇਕਰ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਹਵਾਵਾਂ ਦੀ ਰਵਾਨਗੀ ਬਹੁਤ ਘੱਟ ਹੈ। ਸ਼ਾਮ ਤੱਕ ਹੋ ਸਕਦੀ ਹੈ ਕਿ ਦੱਖਣ ਫੁਰੇ ਦੀ ਹਵਾ ਖੁੱਲ੍ਹ ਕੇ ਚੱਲ ਸਕਦੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ।
ਤੇ ਦੂਜੇ ਪਾਸੇ ਸਿਸਟਮ ਤਿਆਰ ਹੈ ਜੀ। ਪੰਜਾਬ ਦੇ ਵਿੱਚ ਕੋਈ ਬਹੁਤਾ ਕੁਛ ਲੈ ਕੇ ਨਹੀਂ ਆਏਗਾ ਚੜ੍ਹਦੇ ਪੰਜਾਬ ਦੇ ਲਈ। ਲਹਿੰਦੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲਵਾਵੇਗਾ। ਪੰਜਾਬ ਦੇ ਵਿੱਚ ਜੇਕਰ ਮੀਂਹ ਵਾਲੇ ਸੈੱਲ ਬਣਦੇ ਨੇ, ਉਹ ਤੁਹਾਨੂੰ ਅਸੀਂ ਲਿਖਤੀ ਪੋਸਟ ਜਿਹੜੀ ਆ ਸਾਂਝੀ ਕਰ ਦਾਂਗੇ। ਜੇਕਰ ਮੀਂਹ ਵਾਲੇ ਸੈੱਲ ਬਣ ਜਾਂਦੇ ਨੇ ਤਾਂ ਹਲਕੇ ਛਰਾਟੇ ਜਾਂ ਫਿਰ ਕਿਤੇ ਕਿਤੇ ਹੋ ਸਕਦਾ ਕੁਛ ਕੁ ਥਾਵਾਂ 'ਤੇ ਦਰਮਿਆਨੇ ਛਰਾਟੇ ਵੀ ਲੱਗਣ ਦੀ ਉਮੀਦ ਰਹੇਗੀ। ਧੰਨਵਾਦ ਜੀ, ਸ਼ੁਕਰੀਆ।